ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਊਟੀਫੁਲ ਤੋਹਫਾ ਦਿਖਾਉਣਾ ਵੀਰ ਚਮਕੌਰ ਕੋਲੋਂ, ਗਰਲੈਂਡੋ ਤਾਜੀ ਸੂਈ ਸਵਾਈ, ਬਰਫ਼ ਦੀ ਸਿੱਲੀ, ਗਰਮੀਆਂ ਦੇ ਵਿੱਚ ਚੱਲਣ ਵਾਲੀ ਚੀਜ਼। ਜਿਵੇਂ ਹੁਣ ਕਹਿੰਦੇ ਕੁੜਤਾ ਪਜਾਮਾ ਤੇ ਕੈਪਰੀ ਹਰ ਇੱਕ ਬੰਦੇ ਨੂੰ ਪਾਈ ਚੰਗੀ ਲੱਗਦੀ ਹੈ, ਕੋਟ ਪੈਂਟ ਦੇਖ ਕੇ ਮੁੜਕਾ ਆਉਂਦਾ। ਸੋ ਉਸ ਗਰਮੀ ਦੇ ਲੈਵਲ ਦੀ ਵਹਿੜ ਦਿਖਾਉਂਦੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਰੇਟ, ਧਾਰਾਂ, ਜੇਰ, ਚਾਰਾ, ਧਾਰ ਤੱਪਾ ਸਭ ਕੁਝ ਓਕੇ ਹੋਊ। ਆਓ ਅੱਗੇ ਵੀਰ ਨਾਲ ਕਰੀਏ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
Mobile number?
Mobile number 9774975644 ਵੀਰੇ।
97749775।
7644 ਵੀਰੇ।
ਜਿਹੜੇ ਆਪਾਂ ਗਰਲੈਂਡੋ ਬੈੜ ਦੇਖੀ ਨੇ, ਕਦੋਂ ਕੁ ਸੂਈ ਆ?
ਪਿਓਰ ਗਰਲੈਂਡੋ ਵੀਰੇ, ਭਲੂਣ ਨੇ 20 ਤੋਂ 22 ਕਿਲੋ ਦੁੱਧ ਕੱਢਿਆ ਜਦੋਂ ਆਪਾਂ ਲਈ ਆ, ਤੇ ਐਤਕੀ 22 ਕਿਲੋ ਮੰਨ ਲਿਆ। ਠੰਡੀ ਸੀਲ ਬਥੇਰੀ ਆ ਵੀਰੇ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਸੂਈ ਨੂੰ ਹੋ ਗਏ 5-6 ਘੰਟੇ, ਜੇਰ ਹੋ ਕੇ ਪ੍ਰੋਪਰ।
ਇਹ ਰਾਹ ਵੀ ਆ ਬੱਠਲ ਦੇ ਵਿੱਚ ਓਕੇ ਆ ਜਮਾ ਦਾ ਜਮਾ ਡਾਨਾ ਦੁੱਧ।
ਜੇ ਓਕੇ ਆ ਕੰਮ ਭਰਾ ਮੇਰੇ ਕੋਲ ਵੀਡੀਓ ਬਣੀ ਹੋਈ ਆ ਭਰਾ ਮੇਰੇ।
ਆਪਾਂ ਕਿੰਨਾ ਕੁ ਚੋਲਿਆ ਦੁੱਧ ਤੜਕੇ ਦਾ?
ਆਪਾਂ ਲੜ ਕੇ ਬਸ 1 ਕਿਲੋ ਦੁੱਧ ਕੱਢਿਆ ਵੀਰੇ ਦਾ, ਐਵੇਂ ਝੂਠ ਮਾਰੀ ਜਾਵਾਂ ਮੈਂ ਤਾਂ ਵੀਰੇ, ਇਰਾਦਾ ਹੈ ਨਹੀਂ ਸੀ ਵੀਰੇ ਵੀਡੀਓ ਬਣਾ ਕੱਲ ਨੂੰ ਪਾਵਾਂਗੇ।
ਹੁਣ ਸ਼ਾਮ ਦਾ ਟਾਈਮ ਆ ਚਵਾਈ।
ਹੁਣ ਸ਼ਾਮ ਦਾ ਟਾਈਮ ਜੋ ਓਕੇ ਆ ਕੰਮ ਯਾਰ ਭਰਾ ਮੇਰੇ।
ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ
ਦੋਨਾਂ ਪਾਸੇ ਕੋਈ ਚੱਕਰ ਨਹੀਂ ਭਰਾ, ਠੰਡੀ ਸੀਲ ਬਰਫ ਵਰਗੀ ਆ ਯਾਰ।
ਨਾ, ਸਾਫ ਸੁਥਰਾ ਚੋਣ, ਕਿਆ ਬਾਤਾਂ। ਗਰਲੈਂਡੋ ਤੇ ਵੀਰੇ ਦੁੱਧ ਤੇ ਫੈਟ ਦਾ ਇਹਨੇ ਦੇਣੀ ਦੇਣਾ ਹਨਾ।
ਹਾਂ ਹਾਂ ਵੀ ਸੀਲ ਠੰਡੀ ਵਾਧੂ ਆ ਭਰਾ ਮੇਰੇ।
ਇੱਕ ਤਰ੍ਹਾਂ ਦਾ ਮੱਝ ਨਾਲ ਕੰਪੇਅਰ ਹੋਣਾ ਦੁੱਧ ਦਾ।
ਮੱਝ ਨਾਲ ਕੰਪੇਅਰ ਕਰੂਗੀ, ਬਾਕੀ ਤੇਰੇ ਹੋਰ ਆ, ਠੰਡੀ ਸੀਲ ਗਰਮੀ ਵਾਲੀ ਆ ਭਰਾ ਮੇਰੇ।
ਰੇਟ ਕੀ ਰੱਖਿਆ ਆਪਾਂ ਇਹਦਾ?
ਰੇਟ ਵੀਰੇ ਮੁੱਲ ਕਰ 90 ਕਰਾ 95, 82,000 ਦੀ ਬੈੜ ਹੈ, ਚੌੜੀ ਆ, ਛੋਟੀ ਜਿਹੀ ਬੈੜ ਹੈਗੀ ਬਈ ਯਾਰ।
ਤੋਰੀ ਬਾਹਰ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ, ਕਿਸੇ ਪਾਸਿਓਂ ਲਿੱਸੀ ਨਾ ਮੀਣੀ
ਬਸ ਬਸ, ਹੱਡੀ ਗੁੱਡੀ ਬਹੁਤਾ ਵਜਨ ਵਾਲੀ ਆ ਭਰਾ ਮੇਰਾ, ਛੋਟੀ ਨਾ ਮੰਨ ਕੇ ਲੈ ਵੀ ਕੋਈ ਲੈ ਮੇਰਾ।
ਤੇ ਬਾਕੀ ਹੈ ਗੁਣ ਫੈਟ ਵਾਲੀ ਹਨਾ।
ਹਾਂ ਬਿਲਕੁਲ ਬਿਲਕੁਲ।
ਲੈ ਚੱਲ ਬੱਚੇ ਦਾ ਕਰਦੀ ਆ ਸਵਾਹ। ਦੇਖੋ ਯਾਰ ਕਿਆ ਬਾਤ ਆ ਬਰਾਏ ਜੀ ਥਣ ਦੇਖੋ ਯਾਰ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਨਿਖੜਵਾ, ਕੱਲਾ ਕੱਲਾ ਥਣ ਮੋਟਾ ਤੇ ਬੱਚਾ ਦੇਖ ਸਕਦੇ ਮੇਲ ਕਾ।
ਸੀਲ ਠੰਡੀ, ਸੀਲ ਠੰਡੀ, ਸਲੱਗ ਬਹੁਤ ਆ ਬਾਈ ਯਾਰ, ਹੱਦੋਂ ਵੱਧ।
82 ਚੋਂ ਮਾਨਤਾ ਚਮਕੌਰ ਹੋ ਜੂ।
ਬਸ ਦੇ ਕੇ ਤੋਰਾਂਗੇ ਜੇ ਬੰਦਾ ਕੋਈ ਆ ਕੇ ਲੈਣ ਵਾਲਾ ਬੰਦਾ, ਆਪਾਂ ਉਹ ਨਹੀਂ ਹੈਗੇ ਵੀ ਆਪਾਂ ਹੰਕਾਰ ਮਾਨ ਕਰਾਂਗੇ। ਇੱਕ ਬਈ ਹੱਥ ਬੰਨ ਕੇ ਤੇਰੇ ਚੈਨਲ ਰਾਹੀਂ ਬੇਨਤੀ ਇਹ ਆ, ਆਪਣੇ ਘਰ ਦਾ ਠੰਡੀ ਸੀਲ ਓਕੇ ਆ ਭਰਾ ਮੇਰੇ, ਇੱਕ ਹੱਥ ਬੰਨ ਕੇ ਤੇ ਚੈਨਲ ਰਾਹੀਂ, ਜਦੋਂ ਆਪਣੀ ਗੇਟੋਂ ਬਾਹਰ ਕੋਈ ਫੇਰ ਕੋਈ ਗਾਰੰਟੀ, ਹੁਣ ਇੱਥੇ ਭਾਵੇਂ ਚਾਰ ਬੰਦੇ ਆ ਜਾਣ,
ਠੰਡੀ ਸੀਲ ਦੀ ਤਾਂ ਓਕੇ ਆ ਜਮਾ। ਚਾਚਾ ਬਾਪੂ ਤਾਇਆ ਮਾਮਾ।
ਬਾਪੂ ਬੇਬੇ ਬੀਬੀ ਵਰਗੇ ਸਭ ਲਿਆਵੇ ਨਾਲ। ਕੱਲ ਨੂੰ ਐ ਨਾ ਕਹੇ ਮੇਰੀ ਮਾਸੀ ਦਾ ਮੁੰਡਾ ਨਹੀਂ ਆਇਆ ਸੀ, ਮੇਰਾ ਚਾਚਾ ਨਹੀਂ ਆਇਆ ਸੀ, ਉਹ ਆਪਣੇ ਗੇਟੋਂ ਬਾਹਰ ਫੇਰ ਗਾਰੰਟੀ ਕੋਈ ਨਹੀਂ।
ਸੋ ਜਮਾ ਜਾਇਜ਼ ਗੱਲ ਆ। ਉਹ ਕਹਿੰਦਾ ਸਹੁੰ ਖਾਈਏ ਪੁੱਤ ਦੀ ਨਾ ਜੀ, ਸਹੁੰ ਖਾਈਏ ਜੀ ਦੀ, ਕਹਿੰਦਾ ਪੁੱਤ ਦੀ ਨਾ ਧੀ ਦੀ ਯਾਰ।
ਹਾਂ ਹਾਂ, ਇਹਦਾ ਕੀ ਪਤਾ, ਇਹਦਾ ਸਾਹਾਂ ਵਾਲੀ ਚੀਜ਼ ਆ ਤੇ ਤੁਰੀ ਜਾਂਦੀ ਆਪਣਾ ਐ ਨੀ ਪਤਾ ਗਾਹਾਂ ਅੰਦਰ ਵੜੂ ਕਿ ਨਾ ਵੜੂਗੀ ਨਾ।
ਸੋ ਜਮਾ ਜੈਨੂਅਨ ਗੱਲ ਆ।
ਜਦੋਂ ਆਪਾਂ ਦੇਖ ਕੇ ਆਪਾਂ ਰੁਪਈਏ ਲੈ ਕੇ ਆ, ਉਹੀ ਉਵੇਂ ਆਪ ਤੋਂ ਜ਼ਿਆਦਾ ਦੇਖ ਕੇ ਲਿਆਵੇ ਨਾ ਬਈ।
97794।
75 44 ਵੀਰੇ।
ਜਿਹੜਾ ਆ ਗਿਆ ਭਾਅ ਲਾਊਗਾ, ਜਾਣ ਦਿੰਦੇ ਨਹੀਂ।
ਹੈਂ ਜੀ।
ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।